ਚੈਨਲ ਬਾਰਾਂ ਅਠੱਤਰ YouTube ਤੇ ਆਪਣੇ ਪੇਜ ਨੂੰ ਫੋਲੋ ਕਰ ਲਿਆ ਕਰੋ ਮੇਰੇ ਵੀਰੋ। ਆਓ ਆਪਾਂ ਕਰਦੇ ਅੱਜ। ਮੈਂ ਅੱਗੇ ਵੀ ਇਹ ਵੀਡੀਓ ਇੱਕ ਪਾਈ ਸੀ ਉਸੇ ਤੇ ਸੂਬਾ ਉਹਦੇ ਤੇ ਆਪਣੇ ਤੇ ਪੁਲਿਸ ਮੁਲਾਜ਼ਮ ਤੇ ਤੇ ਆ ਮੈਂ ਅੱਜ ਮੈਂ ਗੱਲ ਫਿਰ ਕਰਨ ਲੱਗਾ ਸੀ ਸੂਬਾ ਸਰਹੰਦ ਦੀ, ਸੂਬਾ ਸਰਹੰਦ ਜਿਹੜਾ ਦਾ ਸੀ ਉਹਦੀ ਗੱਲ ਕਰਨ ਲੱਗਾ। ਤੁਸੀਂ ਇੱਕ ਵੇਖੋ, ਜਿੱਡਾ ਵੱਡਾ ਇਸ ਬੰਦੇ ਦਾ ਰੁਤਬਾ ਸੀ ਤੇ ਜਿੰਨਾ ਇਹ ਬੰਦਾ ਰਿਟਾਇਰਮੈਂਟ ਹੋਇਆ ਪੁਲਿਸ ਦੇ ਵਿੱਚੋਂ ਸੂਬਾ ਸਰਹੰਦ, ਤੇ ਜੇ ਇਹਨੇ ਆ ਗਲਤ ਕਾਰਨਾਮੇ ਨਾ ਕੀਤੇ ਹੁੰਦੇ ਤੇ ਇਹਦੇ ਸੰਸਕਾਰ ਤੇ ਸਰਕਾਰੀ ਗੱਡੀਆਂ ਜਾਣੀਆਂ ਸੀ, ਸਰਕਾਰੀ ਗੱਡੀ ਜਾਣੀਆਂ ਸੀ, ਮੁਲਾਜ਼ਮ ਡੀਐਸਪੀ ਐਸਐਸਪੀ ਜਾਣੇ ਸੀ ਇਹਦੇ ਇਹਦੇ ਸੰਸਕਾਰ ਤੇ। ਹੋ ਸਕਦਾ ਇਹਨੂੰ ਜਾ ਕੇ ਸਲਾਮੀ ਵੀ ਦਿੰਦੇ ਜੇ ਇਹਨੇ ਨੌਜਵਾਨ ਮੁੰਡੇ ਨਾ ਮਾਰੇ ਹੁੰਦੇ, ਨੌਜਵਾਨ ਮੁੰਡੇ ਨਾ ਮਾਰੇ ਹੁੰਦੇ। ਤੇ ਜਿਹੜੇ ਮੁੰਡਿਆਂ ਦੀਆਂ ਲਾਸ਼ਾਂ ਹਸਪਤਾਲਾਂ ਦੇ ਵਿੱਚ ਰੁਲਦੀਆਂ ਫਿਰੀਆਂ, ਰਾਵਾਂ ਗਲੀਆਂ 'ਚ ਰੁਲਦੀਆਂ ਫਿਰੀਆਂ, ਉਹਨਾਂ ਨਾਲੋਂ ਅੱਜ ਮਾੜਾ ਹਾਲਾਤ ਇਸ ਸੂਬੇ ਸਰਹੰਦ ਦਾ ਹੋਇਆ। ਸੂਬੇ ਸਰਹੰਦ ਦਾ ਮਾੜਾ ਹੋਇਆ ਹਾਲ ਅੱਜ। ਤੁਸੀਂ ਧਿਆਨ ਨਾਲ ਸੋਚੋ ਕਿਤੇ ਨਿਗਾਹ ਲਾ ਕੇ। ਤੇ ਜਿਹੜੇ ਬੰਦੇ ਆ ਫੇਕ ਅਕਾਊਂਟ ਕਰਦੇ ਨੇ, ਮਤਲਬ ਮੁਲਾਜ਼ਮ ਬੰਦੇ ਮਾਰ ਦਿੰਦੇ ਨੇ, ਆ ਜੀ ਗੈਂਗਸਟਰ ਸੀ, ਇਹ ਭੱਜ ਚੱਲਿਆ ਸੀ, ਇੱਕ ਨੂੰ ਗੋਲੀ ਮਾਰਤੀ, ਇੱਕ ਦੀ ਲੱਤ ਵੀ ਵੱਜ ਗਈ, ਇੱਕ ਮਾਰਤਾ ਜੀ, ਇੱਕ ਲੱਤ। ਇਹ ਜਿਹੜਾ ਪਾਪ ਹੈ ਨਾ, ਇਹ ਤੁਹਾਨੂੰ ਇਹਦਾ ਦੇਣੀਆਂ ਦੇਣਾ ਪਏਗਾ। ਬੰਦੇ ਦਾ ਜਿਹੜਾ ਬੱਚਾ ਮਾਰਨਾ ਸਭ ਤੋਂ ਬੜੀ ਵੱਡੀ ਪਾਪ ਵਾਲੀ ਗੱਲ ਏ। ਅਜੇ ਹੋਰ ਕਿਸੇ ਚੀਜ਼ ਦਾ ਇਹਨਾਂ ਇਹਨਾਂ ਜ਼ੁਲਮ ਦੇ ਪਾਪ ਨਹੀਂ ਜਿੰਨਾ ਬੰਦੇ ਦਾ ਬੱਚਾ ਮਾਰਨ ਦੇ ਜ਼ੁਲਮ ਤੇ ਪਾਪ ਏ। ਜਿਹੜਾ ਮੁੰਡਾ ਹੁਣ ਜਿਹਨੇ ਆ ਕੇ ਮੁੰਡਾ ਅਗਵਾ ਕੀਤਾ ਸੀ, ਉਹ ਹੁਣ ਪੁਲਿਸ ਨੇ ਜਾਣ ਬੁੱਝ ਕੇ ਆਪਦੇ ਨੰਬਰ ਬਣਾਉਣ ਦੀ ਖਾਤਰ ਉਹ ਮੁੰਡਾ ਮਾਰਿਆ। ਉਹਦੀ ਹੁਣ ਮੇਰਾ ਇਨਕੁਆਇਰੀ ਚੱਲਦੀ ਪਈ, ਉਹ ਇਨਕੁਆਇਰੀ ਦੇ ਵਿੱਚ ਵੇਖਿਆ ਜੇ ਕਿੰਨੇ ਫਸਦੇ ਨੇ। ਜਿਹੜੇ ਇਹ ਹੰਕਾਰ 'ਚ ਆ ਜਾਂਦੇ ਨੇ। ਬਾਠ ਕਰਨਲ ਬਾਠ ਦੇ ਕੇਸ ਦੇ ਵਿੱਚ ਚਾਰ ਮੁਲਾਜ਼ਮ ਫਸਾਏ ਕਰਨਲ ਬਾਠ ਦੀ ਘਰ ਦੀ ਨੇ। ਅੱਜ ਉਹ ਕਰਨਲ ਬਾਠ ਦੀ ਘਰ ਦੀ ਦੀਆਂ ਮਿੰਨਤਾਂ ਕਰਦੇ ਨੇ ਵੀ ਸਾਡੇ ਨਾਲ ਮੇਰੇ ਨਾਲ ਰਾਜੀਨਾਮਾ ਕਰ ਲਓ ਤੇ ਮੈਂ ਗਵਾਹੀ ਦੂਜਿਆਂ ਦੇ ਠੋਕ ਕੇ ਦਿਆਂਗਾ। ਇੱਕ ਦੂਜੇ ਦੇ ਗਵਾਹੀ ਦੇਣ ਨੂੰ ਤਿਆਰ ਹੋਏ ਬੈਠਣ ਵੀ ਸਾਡੀ ਜਾਨ ਚਲੀ ਜੇ। ਸਮਝ ਗਏ ਗੱਲ? ਕਿਉਂਕਿ ਉਹਨਾਂ ਅੱਗੇ ਨੇ ਬਈ ਇਰਾਦੇ ਕਤਲ ਵੀ ਅਸੀਂ ਇੱਕ ਮਾਰ ਕੇ ਆ ਗਏ, ਹੋਰ ਪਤਾ ਨਹੀਂ ਕਿੰਨੇ ਮਾਰ ਰਹੇ ਨੇ। ਤੇ ਇਹ ਜਿਹੜੀ ਵਰਦੀ ਹੈ ਨਾ, ਇਹ ਵਰਦੀ ਦੀ ਜਿਹੜੀ ਧੌਂਸ ਸੀ ਉਹ ਕਦੇ ਵੀ ਨਹੀਂ ਜਮਾਉਣੀ ਚਾਹੀਦੀ। ਰੱਬ ਤੋਂ, ਵਾਹਿਗੁਰੂ ਤੋਂ ਡਰਨਾ ਚਾਹੀਦਾ, ਪਰਮਾਤਮਾ ਤੋਂ। ਚਲੋ ਜੇ ਰੱਬ ਨੇ ਤੁਹਾਨੂੰ ਵਰਦੀ ਦੇ ਦਿੱਤੀ ਤਾਂ ਬਹੁਤ ਚੰਗੀ ਗੱਲ ਆ। ਬਾਕੀ ਇਸ ਸੂਬੇ ਨੂੰ ਤੁਸੀਂ ਵੇਖੋ, ਜਿਹੜੇ ਮੁੱਖ ਮੰਤਰੀ ਤੁਸੀਂ ਕੈਪਟਨ ਸਾਹਿਬ ਲਾ ਲਓ, ਉਹਦਾ ਰਾਜ ਸੀ ਜਾਂ ਬਾਦਲ ਸਾਹਿਬ ਦਾ ਰਾਜ ਸੀ, ਅੱਜ ਉਹ ਕਿੱਥੇ ਨੇ? ਅੱਜ ਉਹਨਾਂ ਦੇ ਜਿਹੜੇ ਮੰਤਰੀ ਐਮਐਲਏ ਉਦੋਂ ਇਹ ਇਹਦੇ ਕੋਲੋਂ ਕੰਮ ਲੈਂਦੇ ਸੀ, ਅੱਜ ਉਹ ਕਿੱਥੇ ਨੇ? ਅੱਜ ਅੱਜ ਵੀ ਹੈਗੇ ਨੇ ਮੰਤਰੀ ਐਮਐਲਏ ਹੈਗੇ ਨੇ। ਵਿਰਸੇ ਵਲਟੋਏ ਵਲਟੋਇਆ ਅੱਜ ਬੈਠਾ ਜਿਹੜਾ ਸੂਬੇ ਤੋਂ ਕੰਮ ਲੈਂਦਾ ਰਿਹਾ, ਤੇ ਅੱਜ ਉਹ ਵਿਰਸਾ ਵਲਟੋਇਆ ਸੂਬੇ ਦੀ ਇਹਦੀ ਬਦਨਾਮੀ ਕਰਦਾ ਪਿਆ।
ਤੇ ਕਜਾਨੀ ਦੇ ਇਹ ਸੂਬਾ ਜਿਹੜਾ ਵਿਰਸਾ ਵਲਟੋਇਆ, ਐਡਾ ਸਾਊ ਬੰਦਾ ਇਹ ਵੀ ਕੋਈ ਨਹੀਂ ਸੀਗਾ। ਇਹਨੇ ਇਹਨੇ ਬਥੇਰੇ ਹਰਿਮੰਦਰ ਸਾਹਿਬ ਦੇ ਟੈਗ ਜਦੋਂ ਕਰਾਇਆ, ਬਾਹਾਂ ਖੜੀਆਂ ਕਰਕੇ ਨਿਕਲਿਆ ਸੀ। ਇਹ ਉਹ ਵਿਰਸਾ ਵਲਟੋਇਆ ਹੈ ਤੇ ਅੱਜ ਵਿਰਸਾ ਵਲਟੋਇਆ ਵੀ ਉਸ ਬੰਦੇ ਦੀ ਉਂਗਲ ਪੈ ਚੁੱਕਦਾ। ਤੇ ਅੱਜ ਕੁੱਤਿਆਂ ਦੀ ਲਾਸ਼ ਨਾਲੋਂ ਮਾੜਾ ਹਾਲ ਹੈ ਉਸ ਬੰਦੇ ਦੀ ਲਾਸ਼ ਦਾ। ਸੌਰੀ, ਮੈਂ ਲਫ਼ਜ਼ ਵਰਤਣਾ ਨਹੀਂ ਸੀ, ਮੇਰੇ ਮੂੰਹੋਂ ਨਿਕਲ ਗਿਆ। ਤੇ ਕਮੈਂਟਾਂ ਦੇ ਵਿੱਚ ਨਾ ਜ਼ਰੂਰ ਲਿਖਿਆ ਕਰੋ, ਜੋ ਵੀ ਤੁਸੀਂ ਲਿਖਣਾ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ। ਤੇ ਸੋ ਇਹ ਬੇਨਤੀ ਹੈ ਵੀ ਜੋ ਕਰੇਗਾ ਸੋ ਭਰੇਗਾ ਮਨਾ, ਤੂੰ ਕਿਉਂ ਦਾਤ ਪਰ ਨਹੀਂ। ਬੰਦੇ ਦਾ ਬੱਚਾ ਸਭ ਤੋਂ ਔਖਾ ਪਲਦਾ ਹੈ। ਸਾਡੇ ਬਜ਼ੁਰਗਾਂ ਦੇ ਹੁੰਦੇ ਸੀ, ਉਹ ਨਹੀਂ, ਜਿਹੜਾ ਬੰਦੇ ਦਾ ਬੱਚਾ ਹੈ ਨਾ, ਬੰਦਾ ਪੋਤਰਿਆ ਪੜੋਤਰੇ ਵਾਲਾ ਹੋ ਜਾਏ ਤੇ ਉਹਦਾ ਮਾਂ ਪਿਓ ਜਿਉਂਦਾ ਹੋਵੇ ਤੇ ਬੰਦਾ ਜਾ ਕੇ ਕਹਿਣਾ ਵੀ ਤੁਹਾਡਾ ਮੁੰਡਾ ਆਹ ਕੰਮ ਕਰ ਰਿਹਾ, ਤੂੰ ਆਖਣਗੇ ਉਹਨੂੰ ਜਵਾਕ ਹੈਗਾ, ਉਹਨੂੰ ਕੀ। ਮਾਂ ਪਿਓ ਲਈ ਸਦਾ ਉਹ ਜਵਾਕ ਰਹਿੰਦਾ ਹੈ, ਸਦਾ ਜਵਾਕ ਰਹਿੰਦਾ ਹੈ। ਤੇ ਇਹਨਾਂ ਨੇ ਇੱਕ ਪੈਸੇ ਲੈਣ ਦੀ ਖਾਤਰ ਤੇ ਇੱਕ ਵੱਡੇ ਵੱਡੇ ਅਹੁਦੇ ਲੈਣ ਦੀ ਖਾਤਰ, ਹੁਣ ਪੈਸੇ ਤੇ ਅਹੁਦੇ ਨਾਲ ਗਏ ਨੇ। ਉਹ ਹੀ ਆਪਦੇ ਪਰਿਵਾਰ ਨੂੰ ਕੋਠੀਆਂ ਪਾ ਕੇ ਦਿੰਦਾ ਸੀ, ਕਾਰਾਂ ਦਿੱਤੀਆਂ, ਜੀਪਾਂ ਦਿੱਤੀਆਂ, ਸੁੱਖ ਐਸ਼ੋਰਾ। ਉਸੇ ਪਰਿਵਾਰ ਨੇ ਲਾਸ਼ ਲੈਣ ਤੋਂ ਨਾ ਕਰਤਾ। ਤੇ ਜਿਹੜੇ ਖਾਲੜੇ ਨੂੰ ਇਹਨਾਂ ਨੇ ਮਾਰਿਆ ਸੀ, ਉਸ ਖਾਲੜੇ ਯੋਧੇ ਦੀਆਂ ਅੱਜ ਬਰਸੀਆਂ ਲੱਗਦੀਆਂ ਪਈਆਂ ਨੇ, ਉਹਦੇ ਨਾਂ ਦੇ ਇਲੈਕਸ਼ਨ ਲੜੇ ਜਾਂਦੇ ਪਏ ਨੇ। ਇਹ ਚੀਜ਼ ਦਾ ਫਰਕ ਹੁੰਦਾ, ਇਹਨਾਂ ਚੀਜ਼ਾਂ ਦਾ ਫਰਕ ਹੁੰਦਾ ਹੈ, ਠੀਕ ਹੈ ਕਿ ਨਹੀਂ? ਚਲੋ ਵਰਦੀਆਂ ਤੁਹਾਨੂੰ ਮਿਲੀਆਂ ਨੇ, ਤੁਸੀਂ ਕਰੋ ਨੌਕਰੀ ਕਰੋ, ਪਰ ਕਰੋ ਜਿਹੜੀ ਇਨਸਾਫੀ ਵਾਲੇ ਹੱਕ ਤੇ ਸੱਚ ਵਾਲੀ। ਉਹ ਨਾ ਕਰੋ ਕਿ ਤੁਹਾਡੇ ਕੱਲ ਨੂੰ ਤੁਹਾਨੂੰ ਦੇਣੀਆਂ ਦੇ ਦੇਣਾ ਪੈ ਜੇ, ਤੁਹਾਡੇ ਜਵਾਕ ਜਿਹੜੇ ਨੇ ਤੁਹਾਡੀਆਂ ਤੁਹਾਡੀ ਮਿੱਟੀ ਵੀ ਲਿਜਾਣ ਨੂੰ ਤਿਆਰ ਨਾ ਰਹਿਣ। ਉਹ ਉਹ ਨੌਕਰੀ ਤੁਸੀਂ ਨਾ ਕਰੋ, ਉਹ ਨੌਕਰੀ ਨਾ ਕਰੋ ਵੀ ਤੁਹਾਡੇ ਬੱਚੇ ਕੱਲ ਨੂੰ ਤੁਹਾਡੀ ਮਿੱਟੀ ਵੀ ਨਾ ਲੈਣ। ਅੱਜ ਹੁਣ ਖਾਲੜਾ ਜੀ ਨੇ, ਖਾਲੜਾ ਸਾਹਿਬ ਨੇ ਜਿਹੜੀਆਂ ਲਾਸ਼ਾਂ ਸੰਭਾਲੀਆਂ ਸੀ ਤੇ ਅੱਜ ਬਰਸੀਆਂ ਲੱਗਦੀਆਂ ਨੇ ਉਹਦੀਆਂ, ਲੱਗਦੀਆਂ ਨਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਸ ਖਾਲੜੇ ਦਾ ਨਾਂ ਚੱਲਦਾ ਅੱਜ, ਜਿਹਨੇ ਲਾਸ਼ਾਂ ਸੰਭਾਲੀਆਂ ਸੀ ਤੇ ਆਪਦੀ ਜਾਨ ਗਵਾਈ ਸੀ ਇੱਕ ਲੋਕਾਂ ਨੂੰ ਬਚਾਉਣ ਦੀ ਖਾਤਰ। ਤੇ ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਪੁੱਤਰ। ਇਸ ਬੰਦੇ ਨੂੰ ਇੱਕ ਪੁਲਿਸ ਮੁਲਾਜ਼ਮ ਨੇ ਪੁੱਛਿਆ, ਬੰਦਾ ਅੰਦਰ ਸੀ, ਉਹਨੇ ਕਿਹਾ ਵੀ ਤੁਸੀਂ ਮੇਰੇ ਤਾਇਆ ਮਾਰਿਆ ਸੀ ਇਸ ਤਰ੍ਹਾਂ ਲਿਜਾ ਕੇ ਘਰੋਂ ਚੁੱਕ ਕੇ। ਤੇ ਐਡਾ ਹੰਕਾਰ ਇਸ ਬੰਦੇ ਦੇ ਜੇਲ੍ਹ ਦੇ ਅੰਦਰ ਵੀ ਐਡਾ ਹੰਕਾਰ ਸੀ, ਆਂਹਦਾ ਪਤਾ ਨਹੀਂ ਕਿੰਨੇ ਕੁ ਮਾਰੇ ਹੋਣਗੇ, ਹੁਣ ਕੀ ਪਤਾ ਕਿਹੜਾ ਸੀ। ਤੇ ਸਜ਼ਾ ਹੋਈ ਤੇ ਇਹਨੂੰ ਜ਼ਮਾਨਤ ਮਿਲ ਗਈ ਸੀ, ਇਹਨੂੰ ਜ਼ਮਾਨਤ ਮਿਲ ਗਈ ਸੀ, ਇਹਨੇ ਚਲਿਆ ਜਾਣਾ ਸੀ, ਇਹਨੂੰ ਜ਼ਮਾਨਤ ਮਿਲ ਗਈ ਸੀ। ਪਰ ਗੱਲ ਹੈ ਵੀ ਇਹਨੂੰ ਸੋਧਾ ਗੁਰੂ ਦੇ ਸਿੰਘ ਦੇ ਹੱਥੋਂ ਲੱਗਣਾ ਸੀ ਤੇ ਸੋਧਾ ਲੱਗ ਗਿਆ। ਇਹ ਆ ਗੁਰੂ ਦਸਵੇਂ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਇਹ ਉਹ ਇਹ ਬੰਦੇ ਨੂੰ ਮੌਤ ਜਿੱਥੇ ਜਿਹੜਾ ਬੰਦਾ ਕਿਸੇ ਨਾਲ ਵਾਅਦੇ ਕਰਦਾ ਨਾ, ਉਹਨੂੰ ਆਪਦੇ ਆਪ ਟਿਕਾਣੇ ਤੇ ਲੈ ਆਉਂਦਾ। ਤੇ ਇਸ ਅੱਜ ਸੂਬੇ ਸਰਹੰਦ ਨੂੰ ਲਿਆ ਕੇ ਟਿਕਾਣੇ ਤੇ ਤੇ ਬੁੱਢੇ ਬਾਰੇ ਪਸਲੀਆਂ ਕਟਾ ਕਟਾ ਕੇ ਮਰਿਆ। ਭਾਵੇਂ ਚਲੋ ਸਣੀ ਵੀਰ ਨੂੰ ਤਾਂ ਹੋਰ ਇੱਕ ਕੇ, ਕੇ, ਕੇਸ ਪੈ ਜਾਂਦੇ ਤੇ, ਕਿਉਂਕਿ ਉਹਦਾ ਜਦੋਂ ਹੁਣ ਕੌਮ ਦੀ ਖਾਤਰ ਕੌਮ ਦੇ ਖਾਤੇ ਲੱਗ ਗਿਆ, ਉਹਦਾ ਲੱਗ ਗਿਆ। ਪਰ ਗੱਲ ਆ ਵੀ ਇੱਕੀ ਦੀ ਇਕੱਤੀ ਪਾਤੀ ਜਵਾਨ ਨੇ, ਵੀਹ ਪਜਾਤੀ, ਇੱਕ ਦੀ ਬਜਾਏ ਚਾਰ ਪੰਜ ਭੜਕਾਏ ਨੇ ਅੰਦਰ, ਠੀਕ ਹੈ ਕਿ ਨਹੀਂ? ਤੇ ਅਜੇ ਦੂਜਿਆਂ ਨੂੰ ਗਾ ਮੂੰਹ ਪੈ ਗਿਆ। ਅਜੇ ਹੁਣ ਹੁਣ ਰਗੜ ਖਿੱਚਣਗੇ, ਜਿਹਦੇ ਵਿੱਚ ਜੱਜ ਡਾਕਟਰਾਂ ਨੇ ਉਹਦਾ ਕੀਤਾ ਤੇ ਜਿਹੜਾ ਉਹਨਾਂ ਨੇ ਕੁੱਟਿਆ ਮਾਰਿਆ, ਉਹਦੇ ਸੱਟਾਂ ਆ ਗਈਆਂ, ਜਿਹੜੀਆਂ ਉਹਦੇ ਸੱਟਾਂ ਆ ਗਈਆਂ, ਵੇਖਿਆ ਜੋ ਹੁਣੇ ਫੇਰ ਕਿੰਨੇ ਰਗੜੀਂਦੇ ਨੇ, ਕਿੰਨੇ ਕਿੰਨੇ ਵਿੱਚ ਕਾਬੂ ਆਉਂਦੇ ਨੇ। ਮਤਲਬ ਇਹ ਜ਼ਿਆਦਤੀ ਕਰਦੇ ਨੇ, ਮਹਿਕਮੇ ਦੀ ਮਹਿਕਮਾ ਸਪੋਰਟ ਕਰਦਾ। ਇਹ ਉਹ ਮੁਲਜ਼ਮ ਨੇ, ਉਹ ਵੀ ਜੇ ਦੂਜੇ ਮੁਲਜ਼ਮ ਨੇ ਤਾਂ ਉਹ ਵੀ ਮੁਲਜ਼ਮ ਨੇ। ਉਹ ਅੰਦਰ ਦੱਸਦੇ ਨੇ ਇੱਕ ਖੋਣੀ ਕਿਹੜਾ ਡੀਐਸਪੀ ਕੇ ਕਿਹੜਾ ਅੰਦਰ ਸੀ ਤੇ ਉਹ ਰੋਅਬ ਮਾਰਦਾ ਅੰਦਰ ਉੱਥੇ। ਜਦੋਂ ਮੁਲਜ਼ਮ ਨੇ ਤਾਂ ਮੁਲਜ਼ਮ ਵਾਲਾ ਕੰਮ ਲਵੋ ਨਾ ਉਹਨਾਂ ਤੋਂ, ਉਹਨਾਂ ਵੀ ਤੈਨੂੰ ਸਜ਼ਾ ਆਈ ਜਵਾਨਾ ਤੇ ਚੱਲ ਉਸੇ ਕੰਮ ਤੂੰ ਵੀ। ਇੱਥੇ ਹੁਣ ਇਹ ਨਹੀਂ ਗੱਲ ਵੀ ਤੂੰ ਕੁਰਸੀ ਦਾ ਆਖੇਗਾ ਵੀ ਮੈਂ ਤਾਂ ਐਸਐਸਪੀ ਲੱਗਾ ਰਿਹਾ ਜਾਂ ਮੈਂ ਡੀਐਸਪੀ ਲੱਗਾ ਰਿਹਾ ਜਾਂ ਮੈਂ ਸਿਪਾਹੀ ਸਾਂ ਜਾਂ ਮੈਂ ਐਸਐਚਓ ਸਾਂ। ਜਦੋਂ ਜੇਲ੍ਹ ਦੀਆਂ ਸਲਾਖਾਂ 'ਚ ਗਿਆ ਤਾਂ ਉਹ ਸਾਰਿਆਂ ਲਈ ਇੱਕ ਹੀ ਉੱਥੇ। ਸੋ ਇਹ ਗੱਲ ਆ ਵੀ ਇਹ ਆ ਸਾਡਾ ਗੁਰੂ ਰਾਮਦਾਸ, ਤੇ ਇਸ ਤਰ੍ਹਾਂ ਮਹਾਰਾਜ ਯੋਧੇ ਆਪੇ ਹੀ ਘੱਲ ਦਿੰਦਾ ਬਣਾ ਕੇ ਯੋਧੇ। ਇਹ ਇਹਨਾਂ ਦੀ ਲਿਖੀ ਸਣੀ ਦੇ ਹੱਥੋਂ ਸੀ, ਸਣੀ ਵੀਰ ਦੇ ਹੱਥੋਂ ਲਿਖੀ ਸੀ ਤੇ ਆ ਗਈ ਹੁੰਦੀ। ਤੇ ਅੱਜ ਉਹ ਲਾਸ਼ ਖਾਨ ਸੱਖਣਾ ਭੋਗ ਤੇ ਲਾਸ਼ ਤੇ ਅਰਦਾਸ ਨਹੀਂ ਕਿਸੇ ਪਾਠੀ ਨੇ ਕੀਤੀ, ਸਭ ਨੇ ਬਾਈਕਾਟ ਕਰਤਾ। ਤੁਸੀਂ ਸੋਚ ਲਓ। ਤੇ ਪਰਿਵਾਰਾਂ ਨੇ ਪਰਿਵਾਰਾਂ ਨੇ ਕਿਹਾ ਵੀ ਲੋਕਾਂ ਨੇ ਸਾਨੂੰ ਤਾਂ ਮਿਹਣੇ ਮਾਰ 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 ਦੇਣਾ, ਸਾਡੇ ਤਾਂ ਜਵਾਕਾਂ ਦੇ ਰਿਸ਼ਤੇ ਨਹੀਂ ਲੈਣੇ। ਤੇ ਜਿਹੜਾ ਪਿਓ ਕਮਾਈਆਂ ਕਰ ਕਰਕੇ ਦਿੰਦਾ ਸੀ, ਲਿਜਾ ਕੇ ਆਹ ਲਓ ਚੱਕੋ ਪੈਸੇ, ਤੇ ਮੈਨੂੰ ਤਾਂ ਫੀਤੀਆਂ ਲੱਗ ਗਈਆਂ, ਚੱਕੋ ਪੈਸੇ ਤੇ ਖਾਓ ਲੁੱਟੋ ਬੋਲੇ। ਤੇ ਉਹਨਾਂ ਨੇ ਅੱਜ ਉਹਨਾਂ ਕਿਹਾ ਵੀ ਨਹੀਂ, ਸਾਨੂੰ ਤਾਂ ਲੋਕਾਂ ਨੇ ਨਹੀਂ ਛੱਡਣਾ। ਇਸ ਕਰਕੇ ਅੱਜ ਉਹ ਖਾਲੜਾ, ਬੀਬੀ ਖਾਲੜਾ ਦੇ ਪਿੰਡ ਦੇ ਜਿਹੜੇ ਅੱਜ ਮੇਲੇ ਲੱਗਦੇ ਨੇ ਤੇ ਬਰਸੀਆਂ ਮਨਾਈਆਂ ਜਾਂਦੀਆਂ ਨੇ ਯੋਧਿਆਂ ਦੀਆਂ, ਇਸ ਤਰ੍ਹਾਂ ਯੋਧਿਆਂ ਦੀਆਂ ਜੰਜਾਂ ਇਸ ਤਰ੍ਹਾਂ ਚੜ੍ਹਦੀਆਂ ਨੇ ਯੋਧਿਆਂ ਦੀਆਂ ਜੰਜਾਂ, ਤੇ ਜਿਹੜੀ ਬੋਂਡੀਆਂ ਦੀਆਂ ਇਸ ਤਰ੍ਹਾਂ ਲਾਸ਼ਾਂ ਰੁਲਦੀਆਂ ਨੇ ਸੜਕਾਂ ਤੇ। ਸ਼ੇਅਰ ਕਰਦੇ ਜੀ ਮੇਰੇ ਵੀ, ਠੀਕ ਆ। ਇਸ ਕਰਕੇ ਅੱਤ ਦੇ ਤੇ ਰੱਬ ਦਾ ਵੈਰ ਏ, ਮਹਾਰਾਜ ਦੀ ਬਾਣੀ ਆਂਹਦੀ ਅੱਤ ਦਾ ਰੱਬ ਦਾ ਵੈਰ ਏ, ਉਹ ਅੱਤ ਦੇ ਰੱਬ ਦਾ ਵੈਰ ਏ ਜੋ ਕਿਸ ਵੇਲੇ ਵੀ ਆ ਸਕਦੀ ਹੈ। ਜਦੋਂ ਆਪਾਂ ਕਿਸੇ ਨਾਲ ਜ਼ਿਆਦਤੀ ਕਰਾਂਗੇ ਨਾ, ਉਹ ਪਤਾ ਨਹੀਂ ਕਿਸ ਵੇਲੇ ਆਪਾਂ ਨੂੰ ਦੇਣੀਆਂ ਦੇਣਾ ਪੈ ਜਾਣਾ। ਨਾ ਕੋਠੀਆਂ, ਨਾ ਮਹਿਲ, ਨਾ ਮਨਾਰੇ, ਨਾ ਕਾਰਾਂ, ਨਾ ਜੀਪਾਂ, ਕੱਖ ਨਹੀਂ ਨਾਲ ਜਾਣਾ। ਸਿਰਫ ਉਹ ਜਾਣਾ ਨਾਲ ਜਿਹੜੇ ਚਾਰ ਬੰਦਿਆਂ ਨਾਲ ਜਾ ਕੇ ਸਾੜਨਾ ਨਾ, ਉਹਨੇ ਝੂੜਾ ਦੇਣਾ ਆਪਾਂ ਨੂੰ। ਤੇ ਜਿਹੜੀ ਟ੍ਰੇਨ ਉਹ ਜਿਹਦੇ ਧੱਕ ਕੇ ਅੰਦਰ ਵਾੜ ਕੇ ਤੇ ਕੋਠੀ 'ਚ ਬਾਹਰੋਂ ਅੱਗ ਲਾ ਦੇਣੀ, ਆਪਾਂ ਨੂੰ ਉਹ ਕੋਠੀ ਮਿਲਣੀ। ਇਹ ਕੋਠੀਆਂ ਦੇ ਮਹਿਲ ਮਨਾਰਿਆਂ ਜਿੰਨਾ ਜਿਹੜੇ ਜਵਾਕਾਂ ਵਾਲੇ ਆਪਾਂ ਠੱਗੀਆਂ ਮਾਰਦੇ ਫਿਰਦੇ ਆ, ਲੋਕਾਂ ਦੇ ਪੁੱਤਰ ਮਾਰਦੇ ਫਿਰਦੇ, ਗਲ ਘੁੱਟਦੇ ਫਿਰਦੇ, ਉਹ ਕਿਸੇ ਨੇ ਨਾਲ ਨਹੀਂ ਜਾਣਾ। ਹੱਕ ਤੇ ਸੱਚ ਦੀ ਕਮਾਈ ਕਰੋ। ਚੰਗੀ ਲੱਗੇ ਤਾਂ ਸ਼ੇਅਰ ਕਰਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। B K T V channel share ਤੇ ਫੋਲੋ ਤੇ ਲਾਈਕ ਕਰ ਲਿਆ ਕਰੋ।